ਇਹ ਗੱਭਰੂ ਦੇਸ਼ ਪੰਜਾਬ ਦੇ ਵੇਖੋ ਜੱਸਿਆਂ ਦੇ ਵਿੱਚ ਜਾਨ ਆ, ਵਧੀਆ ਚੌੜੀਆਂ ਛਾਤੀਆਂ, ਮੁੰਡੇ ਠੱਲ ਤੂਫਾਨ। ਇਹ ਅਮਰੀਕ ਗੁੱਡੀ ਚਾਰ ਤੇ ਤਾਤੀ ਲਾਉਂਦੇ ਵਿੱਚ ਸਮਾਨ।
ਇਹ ਚੜ੍ਹਦੀ ਉਮਰ ਦਾ ਗਰਮ ਖੂਨ, ਲਲਕਾਰੇ ਤਾਂ ਵੱਜਦੇ ਆਹ ਰਾਜੇ ਖੇਲੇ ਮਰਦ ਮੈਦਾਨੋਂ।
ਇਹ ਸਾਡਾ ਤੇਰ੍ਹਵਾਂ ਕਬੱਡੀ ਕੱਪ, ਜੋ ਤੇਰਾਂ ਸਾਲ ਹੋ ਗਏ ਨੇ, ਤੇਰ੍ਹਵਾਂ ਕਬੱਡੀ ਕੱਪ ਆ, ਬਹੁਤ ਸਕਸੈਸਫੁਲ ਰਿਹਾ। ਸਤਿਗੁਰ ਦੀ ਬੜੀ ਕਿਰਪਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਦਿਨ ਵਧੀਆ, ਪਲੇਅਰ ਵਧੀਆ, ਦਰਸ਼ਕ ਵਧੀਆ ਆਏ।
ਤੇਰ੍ਹਵੇਂ ਮੇਲੇ 'ਚ ਪਹੁੰਚ ਗਿਆ ਆ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੇਲਾ ਤੇਈਵੇਂ ਤੇ ਜਾਵੇ।
ਟੂਰਨਾਮੈਂਟ ਬਹੁਤ ਜ਼ਿਆਦਾ ਵਧੀਆ ਹੋਏ ਮੈਚ ਸਾਰੇ। ਅਸੀਂ ਆਪਣੇ ਸਪਾਂਸਰਾਂ ਦਾ, ਸਪੋਰਟਰਾਂ ਦਾ ਤੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਬੇਨਤੀ ਕਰਦਾ ਰੱਸਾ ਕਸੀ ਵਾਲੇ ਜਿਨ੍ਹਾਂ ਨੇ ਪ੍ਰਾਈਜ਼ ਦੇਣ, ਕੱਪ ਜਿੱਤਣੇ ਕਿਹੜੇ ਸੁਖਾਲੇ, ਨਾਲ ਬਗਾਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ।
ਹਰ ਸਾਲ ਕਰਵਾਇਆ ਜਾਣ ਵਾਲਾ ਫਿਲਾਡੈਲਫੀਆ ਕਬੱਡੀ ਟੂਰਨਾਮੈਂਟ ਇਸ ਸਾਲ ਵੀ ਬਹੁਤ ਹੀ ਸ਼ਾਨਦਾਰ ਤਰੀਕੇ ਦੇ ਨਾਲ ਹੋ ਨਿਬੜਿਆ। Punjabi sports club Philadelphia U S A ਦੇ ਵੱਲੋਂ California Kabaddi federation of U S A ਦੇ ਸਹਿਯੋਗ ਦੇ ਨਾਲ ਕਰਵਾਏ ਗਏ ਇਸ ਟੂਰਨਾਮੈਂਟ ਨੂੰ ਨਿਊਯਾਰਕ ਮੈਟਰੋ ਸਪੋਰਟਸ ਕਲੱਬ ਨੇ ਆਪਣੇ ਨਾਮ ਕਰ ਲਿਆ। ਅਮਰੀਕਾ ਵਿੱਚ ਕਬੱਡੀ ਖੇਡ ਦਾ ਪ੍ਰਸਾਰ ਬੜੀ ਤੇਜ਼ੀ ਦੇ ਨਾਲ ਹੋ ਰਿਹਾ ਹੈ ਅਤੇ ਬਹੁਤ ਸਾਰੇ ਕਲੱਬਾਂ ਦੇ ਵੱਲੋਂ ਵੱਖ-ਵੱਖ ਟੂਰਨਾਮੈਂਟ ਆਯੋਜਿਤ ਕੀਤੇ ਜਾਂਦੇ ਨੇ, ਜਿਨ੍ਹਾਂ ਵਿੱਚ ਦੇਸ਼ ਵਿਦੇਸ਼ ਤੋਂ ਬਹੁਤ ਸਾਰੀਆਂ ਟੀਮਾਂ ਭਾਗ ਲੈਂਦੀਆਂ ਨੇ। ਅਮਰੀਕਾ ਵਿੱਚ ਕਬੱਡੀ ਸਿਰਫ ਖੇਡ ਨਹੀਂ, ਸਗੋਂ ਨੌਜਵਾਨਾਂ, ਦਰਸ਼ਕਾਂ ਤੇ ਖੇਡ ਪ੍ਰਸ਼ੰਸਕਾਂ ਦੇ ਲਈ ਇੱਕ ਸਮਾਜਿਕ ਅਤੇ ਸੱਭਿਆਚਾਰਕ ਗਤੀਵਿਧੀ ਬਣ ਚੁੱਕੀ ਹੈ। ਇਸੇ ਨਾਲ ਸੰਬੰਧਿਤ ਇੱਕ ਟੂਰਨਾਮੈਂਟ ਪੰਜ ਅਕਤੂਬਰ ਨੂੰ ਪੈਂਸਿਲਵੇਨੀਆ ਦੇ ਵਿੱਚ ਬਹੁਤ ਹੀ ਰੰਗੀਨ ਅਤੇ ਉਤਸ਼ਾਹ ਦੇ ਨਾਲ ਆਯੋਜਿਤ ਕੀਤਾ ਗਿਆ, ਜਿਸ ਦਾ ਨਾਮ ਸੀ ਫਿਲਾਡੈਲਫੀਆ ਕਬੱਡੀ ਟੂਰਨਾਮੈਂਟ।
ਆ ਪੈਂਦੀਆਂ ਕਬੱਡੀਆਂ ਨੇ ਚੜ ਚੜ ਕੇ, ਆ ਦੇਖਦਾ ਜ਼ਮਾਨਾ ਹੁਣ ਖੜ ਖੜ ਕੇ। ਇਹ ਗੱਭਰੂ ਦੇਸ਼ ਪੰਜਾਬ ਦੇ ਵੇਖੋ ਜੱਸਿਆਂ ਦੇ ਵਿੱਚ ਜਾਨ ਆ, ਵਧੀਆ ਚੌੜੀਆਂ ਛਾਤੀਆਂ, ਮੁੰਡੇ ਠੱਲ ਤੂਫਾਨ। ਇਹ ਅਮਰੀਕ ਗੁੱਡੀ ਚਾਰ ਤੇ ਤਾਤੀ ਲਾਉਂਦੇ ਵਿੱਚ ਸਮਾਨ। ਕਬੱਡੀ, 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 ਯੋਧਾ ਸੁਰਖਪੁਰੀਆ ਹਰ ਕੋਸ਼ਿਸ਼ ਕਰਦਾ ਸਾਡਾ ਕੋਲ ਪੜ ਫੜ ਬੰਨੀ ਸਮਾਨੇ ਦਾ। ਮੱਛੋਣੀਆਂ ਸਾਡਾ ਸ਼ੌਕ ਕਬੱਡੀ ਖੇਡਣਾ, ਇਹ ਮੁੱਢ ਤੋਂ ਹੈ ਪੰਜਾਬੀਆਂ ਦੀ ਜਿੰਦ ਜਾਨ, ਇਹ ਮੁੱਢ ਤੋਂ ਹੈ ਪੰਜਾਬੀਆਂ ਦੀ ਜਿੰਦ ਜਾਨ ਹੈ ਖੇਡ ਕਬੱਡੀ।
ਬਾਜ ਵਾਲੀ ਉਂਗਲ ਖੜੀ ਹੈ, ਬਾਜ ਵਾਲੀ ਉਂਗਲ ਖੜੀ ਹੈ ਆ ਰੇਡ ਪਾਉਣ ਦੇ ਲਈ।
ਇਹ tournament Punjab sports club Philadelphia U S A ਦੇ ਵੱਲੋਂ California Kabaddi federation of U S A ਦੇ ਸਹਿਯੋਗ ਨਾਲ ਕਰਵਾਇਆ ਗਿਆ, ਜਿਸ ਵਿੱਚ ਵੱਖ-ਵੱਖ ਟੀਮਾਂ ਨੇ ਹਿੱਸਾ ਲਿਆ। ਇਸ ਮੌਕੇ ਆਰਗੇਨਾਈਜ਼ਰਸ ਦੇ ਵੱਲੋਂ ਸਭ ਦਾ ਖਾਸ ਧੰਨਵਾਦ ਕੀਤਾ ਗਿਆ।
ਨੇ ਭਿੜਨਾ ਬੰਦਾ ਹੋਵੇ ਦਲੇਰ ਜਿਹਾ, ਆਹ ਕੌਡੀ ਪਾਉਣੀ ਚਾਹੀਦਾ ਲੋਕੋ ਦਿਲ ਬੱਬਰ ਸ਼ੇਰ ਜਿਹਾ। ਆਹ ਬੱਬਰ ਸ਼ੇਰ ਜਿਹੜਾ ਜਿਗਰਾ।
ਕਿ ਮੁੜਕੋ ਮੁੜਕੀ ਹੋ ਗਿਆ ਮਿੱਤਰੋ ਜ਼ੋਰ ਚੋਬਰਾਂ ਦਾ, ਕਿ ਕੰਡਾ ਵੀ ਨਹੀਂ ਚੁੱਭਦਾ ਜਿਸਮ ਕਠੋਰ ਚੋਬਰਾਂ ਦਾ, ਕਿ ਚੜ੍ਹਦੀ ਉਮਰ ਦਾ ਗਰਮ ਖੂਨ ਲਲਕਾਰੇ ਤਾਂ ਵੱਜਦੇ ਆਹ ਰਾਜੇ ਖੇਲੇ ਮਰਦ ਮੈਦਾਨੋਂ।
ਟੂਰਨਾਮੈਂਟ ਬਹੁਤ ਜ਼ਿਆਦਾ ਵਧੀਆ ਹੋਏ ਮੈਚ ਸਾਰੇ। ਅਸੀਂ ਆਪਣੇ ਸਪਾਂਸਰਾਂ ਦਾ, ਸਪੋਰਟਰਾਂ ਦਾ ਤੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ।
ਮੈਂ ਬੇਨਤੀ ਕਰਦਾ ਰੱਸਾ ਕਸੀ ਵਾਲੇ ਜਿਨ੍ਹਾਂ ਨੇ ਪ੍ਰਾਈਜ਼ ਦੇਣਾ ਹੈ, ਅਮਰਜੀਤ ਸਿੰਘ ਜੀ ਸਿਆਣਾ, ਸਤਿੰਦਰ ਸਿੰਘ ਜੀ ਮੁਲਤਾਨੀ, ਲਾਲੀ ਮੱਲੀ ਤੇ ਸਰਬੀ ਮੱਲੀ।
ਤੇ ਬੀਬੀਆਂ ਦਾ ਦੇਖੋ ਬਹਿਣ ਦਾ ਵੱਖਰਾ ਪ੍ਰੋਗਰਾਮ, ਖਾਣ ਦਾ ਬਹਿਣ ਖਾਣ ਦਾ ਬਹਿਣ ਦਾ ਵੱਖਰਾ, ਸਾਰਾ ਬਹੁਤ ਵਧੀਆ ਟੂਰਨਾਮੈਂਟ ਚੱਲਿਆ। ਅਸੀਂ ਸਾਰੇ ਭਰਾ ਜਿੰਨੇ ਵੀ ਨਿਊਯਾਰਕ ਤੋਂ, ਨਿਊ ਜਰਸੀ ਤੋਂ, ਵਰਜੀਨੀਆ ਤੋਂ, ਮੈਰੀਲੈਂਡ ਤੋਂ, ਓਹਾਇਓ ਤੋਂ ਤੇ ਡੈਲਵੇਅਰ ਤੋਂ ਆਏ ਆ, ਅਸੀਂ ਸਾਰੇ ਦਰਸ਼ਕਾਂ ਦਾ ਧੰਨਵਾਦ ਕਰਦੇ ਹਾਂ ਪੂਰੀ ਪੰਜਾਬ ਸਪੋਰਟਸ ਕਲੱਬ ਫਿਲਾਡੈਲਫੀਆ ਵੱਲੋਂ।
ਸੈਕੰਡ ਪ੍ਰਾਈਜ਼ ਜਿਹੜਾ ਦੇਣਾ ਰਵੀ ਸੰਧੂ, ਪਰਮਜੀਤ ਸਿੰਘ ਜੀ, ਜਸਵੀਰ ਸਿੰਘ ਮੀਆਂ ਛੇ ਫਿਊਲ ਵਾਲੇ ਵੀਰ, ਉਹ ਵੀ ਨੇੜੇ ਰਹਿਣ ਔਰ ਫਾਈਨਲ ਦੀਆਂ ਟੀਮਾਂ ਵੀ ਨੇੜੇ ਰਹਿਣ।
ਇਹ ਸਾਡਾ ਤੇਰ੍ਹਵਾਂ ਕਬੱਡੀ ਕੱਪ ਜੋ ਤੇਰਾਂ ਸਾਲ ਹੋ ਗਏ ਨੇ, ਤੇਰ੍ਹਵਾਂ ਕਬੱਡੀ ਕੱਪ ਆ, ਬਹੁਤ ਸਕਸੈਸਫੁਲ ਰਿਹਾ। ਸਤਿਗੁਰ ਦੀ ਬੜੀ ਕਿਰਪਾ, ਜਿਨ੍ਹਾਂ ਦੀ ਕਿਰਪਾ ਦੇ ਨਾਲ ਅੱਜ ਦਿਨ ਵਧੀਆ, ਪਲੇਅਰ ਵਧੀਆ, ਦਰਸ਼ਕ ਵਧੀਆ ਆਏ। ਸਾਡੇ ਜਿਹੜੇ ਸਹਿਯੋਗੀ, ਜਿਹੜੇ ਕਿ ਸਾਨੂੰ ਹਰ ਸਾਲ ਤੇਰਾਂ ਸਾਲ ਲਗਾਤਾਰ ਸਾਡੀ ਮਾਇਕ ਤੌਰ ਤੇ ਸੇਵਾ ਕਰਦੇ ਨੇ, ਲੰਗਰ ਦੇ ਵਿੱਚ ਹੋਰ ਸੇਵਾਵਾਂ ਕਰਦੇ, ਉਹਨਾਂ ਦਾ ਬਹੁਤ ਬਹੁਤ ਧੰਨ, ਸਭ ਤੋਂ ਪਹਿਲਾਂ ਉਸ ਸਤਿਗੁਰ ਦਾ ਧੰਨਵਾਦ ਜਿਹਨੇ ਸਾਨੂੰ ਇੰਨਾ ਵਧੀਆ ਮੌਸਮ ਦਿੱਤਾ।
ਮੇਰੇ ਵੀਰੋ, ਜਿਹਨੇ ਕਬੱਡੀ ਪਾ ਦਿੱਤੀ ਖੇਡ ਮੈਦਾਨ ਦੇ ਵਿੱਚ, ਇਹ ਜੱਗਾ ਹੈ। ਆ ਜੱਗਾ ਜੱਟ ਨਹੀਂ ਕਿਸੇ ਨੇ ਬਣ ਜਾਣਾ। ਇੱਕ ਪਾਸੇ ਪਾਸਲੇ ਵਾਲਾ ਜੱਗੀ, ਆ ਚਿੱਬ ਕੱਢ ਕੇ ਕਿੱਲ ਕੱਢ ਕੇ ਸੁਰਖਪੁਰ ਦੀ ਧਰਤੀ ਦਾ ਆ ਰਵੀ ਆ ਮੇਰੇ ਵੀਰੋ, ਆ ਰਵੀ ਹੈ ਸਾਹੋ ਕੇ ਵਾਲਾ। ਕਿਤਾਬ ਤਾਂ ਹਰ ਕੋਈ ਲੈ ਲੈਂਦਾ, ਪਰ ਪੜ੍ਹਨਾ ਔਖਾ ਏ, ਮੰਜ਼ਿਲ ਵੀ ਰੱਬ ਦੇ ਦਿੰਦਾ। ਮਿਹਨਤ ਬੜੀ ਕਰਨੀ ਪੈਂਦੀ ਹੈ, ਨਾਮ ਜੱਗ ਤੇ ਬਣਾਉਣਾ ਨਹੀਂ ਸਿਖਾਲਾ। ਆ ਦੀਪਕ ਹੈ, ਇਹਦਾ ਕਾਸੀਪੁਰ ਮੇਰੇ ਵੀਰੋ, ਆ ਦਿੱਲੀ ਦੇ ਲਾਗੋਂ ਆਇਆ ਆ ਨੌਜਵਾਨ ਕਾਸੀਪੁਰੀਆ ਦੀਪਕ ਤੇ ਟੱਕਰ ਹਟ ਜਾ ਪਿੱਛੇ। ਇਹ ਨੌਜਵਾਨ ਮਨਜਿੰਦਰ ਪੁਲਸੀਆ ਟਰਾਈ ਕਰਦਾ ਹੈ, ਪਰ ਪੁਆਇੰਟ ਧਾਵੀ ਦੇ ਉਸਤਾਦ ਜੀ ਜੱਗਾ।
ਇਸ ਮੌਕੇ ਫਾਈਨਲ ਮੈਚ ਦੇ ਵਿੱਚ ਨਿਊਯਾਰਕ ਮੈਟਰੋ ਸਪੋਰਟਸ ਕਲੱਬ ਤੇ ਐਨ ਵਾਈ ਸੀ ਕਬੱਡੀ ਕਲੱਬ ਦੀਆਂ ਟੀਮਾਂ ਵਿਚਕਾਰ ਹੋਏ ਮੈਚ ਦਾ ਨਤੀਜਾ ਨਿਊਯਾਰਕ ਮੈਟਰੋ ਸਪੋਰਟਸ ਕਲੱਬ ਦੇ ਹੱਕ ਵਿੱਚ ਰਿਹਾ, ਜਿਸ ਨੇ ਫਾਈਨਲ ਮੈਚ ਜਿੱਤ ਕੇ ਇਸ ਕੱਪ ਨੂੰ ਆਪਣੇ ਨਾਮ ਕਰ ਲਿਆ, ਜਦਕਿ ਐਨ ਵਾਈ ਸੀ ਕਲੱਬ ਦੂਜੇ ਸਥਾਨ ਤੇ ਰਿਹਾ। ਇਸ ਮੌਕੇ ਗੋਰਾ ਸਰਹਾਲੀ ਮੰਡ ਬੈਸਟ ਰੇਡਰ ਅਤੇ ਯਾਦਾ ਸੁਰਖਪੁਰ ਬੈਸਟ ਜਾਫੀ ਰਹੇ, ਜਿਨ੍ਹਾਂ ਨੂੰ ਸਨਮਾਨਿਤ ਵੀ ਕੀਤਾ ਗਿਆ। ਇਸ ਮੌਕੇ ਪ੍ਰਬੰਧਕਾਂ ਨੇ ਵਾਅਦਾ ਕੀਤਾ ਹੈ ਕਿ ਉਹ ਇਸ ਟੂਰਨਾਮੈਂਟ ਨੂੰ ਇਸੇ ਤਰ੍ਹਾਂ ਹਰ ਸਾਲ ਕਰਵਾਉਂਦੇ ਰਹਿਣਗੇ।
ਧੰਨਵਾਦ ਇਹ ਸਾਰੀ ਸੰਗਤ ਦਾ ਤੇ ਧੰਨਵਾਦ ਉਸ ਵਾਹਿਗੁਰੂ ਦਾ ਜਿਨ੍ਹਾਂ ਨੇ ਇੰਨਾ ਸੋਹਣਾ ਦਿਨ ਲਾਇਆ। ਲਾਸਟ ਵੀਕ ਅਸੀਂ ਜਦੋਂ ਵੈਦਰ ਦੇਖਦੇ ਸੀ ਤਾਂ ਮੀਂਹ ਸ਼ੋਅ ਹੁੰਦਾ ਸੀ ਤੇ ਮਨ ਨੂੰ ਥੋੜਾ ਡਰ ਲੱਗਦਾ ਸੀ ਕਿ ਬਹੁਤ ਮਿਹਨਤ ਕਰ ਰਹੇ ਹਾਂ ਅਸੀਂ, ਕਿਤੇ ਮੇਲਾ ਖਰਾਬ ਨਾ ਹੋਵੇ, ਪਰ ਜਿੱਥੇ ਸੰਗਤ ਦਾ ਸਹਿਯੋਗ ਹੋਵੇ, ਗੁਰੂ ਪਾਤਸ਼ਾਹ ਦਾ ਹੱਥ ਹੋਵੇ ਤਾਂ ਮੇਲੇ ਹਮੇਸ਼ਾ ਕਾਮਯਾਬ ਹੁੰਦੇ ਆ। ਤੇ ਅਸੀਂ ਉਸ ਵਾਹਿਗੁਰੂ ਦਾ ਸ਼ੁਕਰ ਕਰਦੇ ਹਾਂ ਤੇ ਸੰਗਤਾਂ ਆਈਆਂ ਹੋਈਆਂ ਦਾ, ਕੱਲੇ ਕੱਲੇ ਇਨਸਾਨ ਦਾ ਅਸੀਂ ਸਿਰ ਮੱਥੇ ਆ, ਸਾਡੇ ਮੇਲੇ ਤੇ ਪਹੁੰਚੇ ਆ। ਸਾਡੇ ਮੇਲੇ ਤੇ ਨਹੀਂ, ਸੌਰੀ ਮੇਰੇ ਤੋਂ ਗਲਤ ਸ਼ਬਦ ਹੋ ਗਿਆ, ਇਹ ਮੇਲਾ ਇਹਨਾਂ ਦਾ ਆ, ਟਰਾਈ ਸਟੇਟ ਦਾ। ਅਸੀਂ ਤਾਂ ਸਿਰਫ ਥੋੜ੍ਹੇ ਜਿਹੇ ਬੰਦੇ ਸੇਵਾਦਾਰ ਆ, ਭੱਜ ਨੱਠ ਕਰਦੇ ਆ ਇਹਨਾਂ ਦੇ ਇਹਨਾਂ ਦੇ ਕਰਕੇ। ਹਮੇਸ਼ਾ ਮੇਲਾ ਸਾਡਾ ਤੇਰ੍ਹਵੇਂ ਮੇਲੇ 'ਚ ਪਹੁੰਚ ਗਿਆ ਆ ਤੇ ਅਸੀਂ ਚਾਹੁੰਦੇ ਹਾਂ ਵੀ ਇਹ ਸਾਡਾ ਮੇਲਾ ਤੇਈਵੇਂ ਤੇ ਜਾਵੇ। ਗੁਰੂ ਪਾਤਸ਼ਾਹ ਫਿਲਾਡੈਲਫੀਆ ਕਲੱਬ ਤੇ ਸਾਡੇ ਸਾਰੇ ਮੈਂਬਰਾਂ ਨੂੰ ਚੜ੍ਹਦੀ ਕਲਾ, ਚੜ੍ਹਦੀ ਕਲਾ ਦਾ ਬਖਸ਼ੇ।
ਅੱਜ ਫਿਲਾਡੈਲਫੀਆ ਦਾ ਤੇਰ੍ਹਵਾਂ ਕੱਪ ਆ ਇਹ, ਜਿਹਦੇ ਵਿੱਚ ਟਰਾਈ ਸਟੇਟ ਦੀਆਂ ਸਾਰੀਆਂ ਹੀ ਲੋਕੀ ਸੰਗਤਾਂ ਬਹੁਤ ਜ਼ਿਆਦੀਆਂ ਆਈਆਂ, ਬਹੁਤ ਭਰਵਾਂ ਹੁੰਗਾਰਾ ਦਿੱਤਾ। ਹੁਣ ਰੱਸਾ ਕਸ਼ੀ ਚੱਲ ਰਿਹਾ, ਫਾਈਨਲ ਹੋਣ ਵਾਲਾ ਆ। ਅਸੀਂ ਆਏ ਹੋਏ ਸਾਰੇ ਜਿੰਨੇ ਵੀ ਬੰਦੇ ਟਰਾਈ ਸਟੇਟ ਦੇ ਤੋਂ ਦੂਰੋਂ ਨੇੜੇ, ਨਿਊਯਾਰਕ ਤੋਂ, ਨਿਊ ਜਰਸੀ, ਮੈਰੀਲੈਂਡ, ਬਹੁਤ ਥਾਵਾਂ ਤੋਂ ਦੂਰੋਂ ਦੂਰੋਂ ਬੰਦੇ ਆਏ ਨੇ, ਸਾਰਿਆਂ ਨੂੰ ਜੀ ਆਇਆਂ, ਧੰਨਵਾਦ ਸਾਰਿਆਂ ਦਾ।
ਇਸ ਟੂਰਨਾਮੈਂਟ ਦੇ ਵਿੱਚ ਚਾਰ ਵੱਡੀਆਂ ਟੀਮਾਂ ਅਤੇ ਦੋ ਅੰਡਰ ਪੱਚੀ ਦੀਆਂ ਟੀਮਾਂ ਦੇ ਮੁਕਾਬਲੇ ਹੋਏ, ਜਿਸ ਨਾਲ ਨਵਿਆਂ ਖਿਡਾਰੀਆਂ ਨੂੰ ਵੀ ਆਪਣੀ ਖੇਡ ਵਿਖਾਉਣ ਦਾ ਮੌਕਾ ਮਿਲਿਆ। ਇਸ ਮੌਕੇ ਕਰਵਾਏ ਗਏ ਰੱਸਾ ਖਿੱਚਣ ਦੇ ਮੁਕਾਬਲਿਆਂ ਵਿੱਚ ਵੀ ਦਰਸ਼ਕਾਂ ਨੇ ਖਾਸ ਦਿਲਚਸਪੀ ਬਣਾਈ ਰੱਖੀ ਅਤੇ ਦਰਸ਼ਕਾਂ ਦੀ ਗਿਣਤੀ ਨੇ ਇਸ ਮੌਕੇ ਇਸ ਨੂੰ ਹੋਰ ਵੀ ਜ਼ਿਆਦਾ ਰੌਣਕਮਈ ਬਣਾ ਦਿੱਤਾ।
Punjab ਸਪੋਰਟਸ ਕਲੱਬ ਫਿਲਾਡੈਲਫੀਆ ਵਾਲਿਆਂ ਨੂੰ ਬਹੁਤ-ਬਹੁਤ ਵਧਾਈ ਹੋਵੇ, ਜਿਹੜਾ ਉਹਨਾਂ ਦਾ ਤੇਰ੍ਹਵਾਂ ਕਬੱਡੀ ਕੱਪ ਕਰਾਇਆ ਸੀਗਾ ਤੇ ਉਹ ਬਹੁਤ ਵਧੀਆ ਨਿਬੜਿਆ। ਸਾਰੀ ਜਿੰਨੀ ਵੀ ਉਹਨਾਂ ਦੀ ਟੀਮ ਆ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਤੇ ਨਾਲ ਜਿਹੜੀ ਫੈਡਰੇਸ਼ਨ ਹੈ ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ। ਟੂਰਨਾਮੈਂਟ ਬਹੁਤ ਵਧੀਆ ਹੋਇਆ। ਸਾਡੀ ਸਾਰੀ ਨਿਊਯਾਰਕ ਤੋਂ ਅਸੀਂ ਭਰਾ ਇਕੱਠੇ ਹੋ ਕੇ ਆਏ ਆ ਤੇ ਇਹਨਾਂ ਨੇ ਸਾਡਾ ਬਹੁਤ ਮਾਣ ਸਤਿਕਾਰ ਕੀਤਾ। ਇਹਨਾਂ ਦਾ ਬਹੁਤ-ਬਹੁਤ ਧੰਨਵਾਦ ਤੇ ਇਹਨਾਂ ਨੂੰ ਫਿਰ ਦੁਬਾਰਾ ਤੋਂ ਅਸੀਂ ਬਹੁਤ-ਬਹੁਤ ਮੁਬਾਰਕਾਂ ਦਿੰਦੇ ਕਿ ਇਹਨਾਂ ਦਾ ਟੂਰਨਾਮੈਂਟ ਜਿਹੜਾ ਉਹ ਸਫਲ ਹੋ ਗਿਆ।
ਸੋ ਅੱਜ ਤੁਸੀਂ ਦੇਖਿਆ ਕਿ ਮੇਲਾ ਕਿੱਦਾਂ ਭਰਿਆ, ਚਾਰ ਇੰਟਰਨੈਸ਼ਨਲ ਟੀਮਾਂ ਖੇਡੀਆਂ, ਦੋ ਪੱਚੀ ਦੀਆਂ ਖੇਡੀਆਂ। ਸੋ ਸਾਡਾ ਇਹ ਤੇਰ੍ਹਵਾਂ ਕੱਪ ਸੀਗਾ ਤੇ ਸਾਡੇ ਭਰਾ ਲਗਾਤਾਰ ਲਗਾਤਾਰ ਆਪਣਾ ਕਲੱਬ ਜੁੜਿਆ ਆ ਤੇ ਸਭ ਦੀ ਇਸ ਇਲਾਕੇ ਦੀ ਸੇਵਾ ਵੀ ਕਰਦੇ ਆ ਤੇ ਸਾਰੇ ਇਲਾਕੇ ਦੀ ਸੰਗਤ ਹਮੇਸ਼ਾ ਸਾਡਾ ਭਰਪੂਰ ਸਾਥ ਦੇ ਰਹੀ ਆ। ਸੋ ਅਸੀਂ ਸਾਰੀ ਸੰਗਤ ਦਾ ਦਿਲੋਂ ਧੰਨਵਾਦ ਆ ਜਿਹੜੇ ਇੱਥੇ ਪਹੁੰਚੇ ਆ। ਜੀ ਆਇਆਂ ਨੂੰ ਸਭ ਨੂੰ।
ਫਿਲਾਡੈਲਫੀਆ ਸਪੋਰਟਸ ਕਲੱਬ ਦੇ ਵੱਲੋਂ ਹਰ ਸਾਲ ਇਸ ਟੂਰਨਾਮੈਂਟ ਦਾ ਆਯੋਜਨ ਕੀਤਾ ਜਾਂਦਾ ਹੈ, ਜੋ ਖੇਡਾਂ ਅਤੇ ਖਿਡਾਰੀਆਂ ਦੇ ਪ੍ਰਸ਼ੰਸਕਾਂ ਦੇ ਲਈ ਇੱਕ ਰੌਣਕਮਈ ਮੰਚ ਸਾਬਤ ਹੁੰਦਾ ਹੈ। ਇਸ ਸਾਲ ਦਾ ਟੂਰਨਾਮੈਂਟ ਵੀ ਆਪਣੇ ਸ਼ਾਨਦਾਰ ਪ੍ਰਬੰਧਾਂ ਅਤੇ ਉਤਸ਼ਾਹਪੂਰਨ ਮਾਹੌਲ ਦੇ ਕਰਕੇ ਯਾਦਗਾਰ ਹੋ ਨਿਬੜਿਆ। ਫਿਲਾਡੈਲਫੀਆ ਤੋਂ ਗਿਲਪ੍ਰਦੀਪ ਦੀ ਰਿਪੋਰਟ, Globalpunjabtv.